ਆਪਣੇ ਗੁਲਾਬ ਸਿੰਘ ਜੀ ਯੂਕੇ ਤੋਂ। ਸਮਝ ਲਓ ਇਹ ਜਿਹੜੀ ਹੈ ਉਹ ਮੇਰੇ ਤੋਂ ਉਹਨਾਂ ਨੇ ਸਿੱਟਣੇ ਸੀ, ਇਹ ਮੇਰੇ ਤੋਂ ਨਹੀਂ ਸਿੱਟਣਾ, ਇਹ ਇਸ ਜਿਹੜੀ ਸਟੇਜ ਨੂੰ ਦਿੱਤੇ ਜਾਣਗੇ। ਇਹ ਬਿਲਕੁਲ ਜੀ, ਗੁਲਾਬ ਸਿੰਘ ਜੀ ਨਾਂ ਤੇ ਤਾੜੀਆਂ ਮਾਰ ਦਿਓ ਪਲੀਜ਼ ਇੱਕ ਵਾਰੀ। ਬਹੁਤ ਪਿਆਰੇ ਇਨਸਾਨ ਹੈ, ਬਹੁਤ ਜ਼ਿਆਦਾ ਪਿਆਰੇ ਇਨਸਾਨ ਹੈ, ਪ੍ਰੋਗਰਾਮ ਦੇਖ ਰਹੇ ਨੇ ਸਾਰਾ ਉਹ। ਔਰ ਉਸ ਤੋਂ ਬਾਅਦ ਸਾਡੇ ਇੱਕ ਦੋਸਤ ਨੇ ਜਤਿੰਦਰ ਸਿੰਘ ਜੀ। ਮੈਂ ਕਿਸੇ ਵੀ ਕੰਟਰੀ 'ਚ ਜਾਵਾਂ, ਕਿਤੇ ਵੀ ਕੰਟਰੀ 'ਚ ਜਾਵਾਂ, ਉਹਨਾਂ ਨੇ ਮੈਨੂੰ ਪੁੱਛਣਾ ਕਿੰਨੇ ਪ੍ਰੋਗਰਾਮ ਹੈ। ਜਿੰਨੇ ਪ੍ਰੋਗਰਾਮ ਹੁੰਦੇ ਆ ਉਹ ਕਹਿੰਦੇ ਬਸ ਓਨੇ ਪੈਸੇ ਮੈਂ ਤੈਨੂੰ ਦੇਣੇ ਹੀ ਦੇਣੇ ਆ, ਜਿੱਥੇ ਵੀ ਮੈਂ ਜਾਂਦਾ। ਪਿੱਛੇ ਮੈਂ ਪਾਕਿਸਤਾਨ ਜਾ ਕੇ ਆਇਆ ਸੀਗਾ, ਕਹਿੰਦੇ ਤੈਨੂੰ ਦੱਸਿਆ ਨਹੀਂ। ਮੈਂ ਕਿਹਾ ਮੈਂ ਕਿਹੜਾ ਗਾਉਣ ਗਿਆ। ਕਹਿੰਦੇ ਤੂੰ ਗਿਆ ਤਾਂ ਹੈ ਨਾ ਉੱਥੇ, ਹਿਸਾਬ ਕਿਤਾਬ ਬਾਅਦ 'ਚ ਕਰਾਂਗੇ। ਉਹਨਾਂ ਦਾ ਨਾਮ ਹੈ ਜੀ ਬਾਈ ਜਤਿੰਦਰ ਸਿੰਘ ਜੀ ਸੱਪਲ, ਜਿਹੜੇ ਜਰਮਨ ਦੇ ਵਿੱਚ ਰਹਿੰਦੇ ਨੇ, ਸੰਗੀਤ ਨੂੰ ਇੰਨਾ ਪਿਆਰ ਕਰਦੇ ਆ। America, Canada, England, German, Belgium, ਜਿੱਥੇ ਵੀ ਕੋਈ ਸ਼ੋਅ ਹੁੰਦਾ ਉਹ ਸ਼ੋਅ ਨਹੀਂ ਛੱਡਦੇ, ਉਹ ਪਿਆਰ ਕਰਦੇ ਸਾਰੇ ਕਲਾਕਾਰਾਂ ਨੂੰ। ਉਹਨਾਂ ਵੱਲੋਂ ਵੀ ਪਿਆਰ ਆਇਆ ਵਿਆ ਮੈਨੂੰ, ਲੇਕਿਨ ਮੇਰਾ ਇਹ ਸਾਰਾ ਪਿਆਰ ਜਿਹੜਾ ਇਹ ਅੱਜ ਰਮਲਾ ਜੀ ਹੋਣਿਆਂ ਵਾਸਤੇ ਹੈ। ਤੇ ਜਿਹੜਾ ਆਹ ਪਿਆਰ ਹੈ ਇਹ ਸਾਰਾ ਮਜੀਸ਼ੀਅਨ ਸਾਹਿਬਾਨਾਂ ਨੂੰ ਦੇਵਾਂਗੇ ਆਪਾਂ। ਜਿੰਨੇ ਮਜੀਸ਼ੀਅਨ ਆ ਵੀਰੋ, ਇਹ ਤੁਹਾਡਾ ਸਾਰੇ ਵੰਡ ਕੇ ਤੁਸੀਂ ਲੈ ਲੈਣਾ। ਸੋ ਪ੍ਰਮਾਤਮਾ ਨੇ ਜਿਹੜਾ ਹੈਗਾ ਇਹ ਰੰਗ ਭਾਗ ਲਾਏ ਆ, ਇਹ ਇਦਾਂ ਹੀ ਰੰਗ ਭਾਗ ਲੱਗਦੇ ਰਹਿਣ। ਤੇ ਮੈਂ ਇਦਾਂ ਹੀ ਚਾਹੂੰਗਾ ਰਾਣੀ ਜੀ, ਪ੍ਰੋਗਰਾਮ ਨੂੰ ਤੁਸੀਂ ਰੱਖੋ ਬੁਲੰਦੀਆਂ ਤੇ, ਆਪਾਂ ਤੁਹਾਡੇ ਨਾਲ ਹੈ, ਜਿੰਨੇ ਵੀ ਜੋਗਰੇ ਆ ਆਪਾਂ ਲਾਜ਼ਮੀ ਕਰਦੇ ਰਵਾਂਗੇ। ਲਓ ਜੀ, ਆਖਰੀ ਗੀਤ ਇੱਕ ਗਾਊਂਗਾ, ਲਾਸਟ ਗੀਤ। ਲਓ ਜੀ, ਅਖੀਰਲਾ ਗੀਤ। ਆਦਾ ਖੁੱਲੀ ਢੋਲਕ। ਹੂੰ ਦਰ ਦਰ ਨਾ ਨਾ। ਇੱਕ ਦਿਨ ਪੀਣ ਪਿਆਉਣ ਦੀ ਗੱਲ ਤੁਰ ਪਈ, ਮਹਿਫਿਲ ਵਿੱਚ ਵਿਛਾਉਣ ਲਈ ਤਰੀ ਆ ਗਈ। ਇੱਕ ਦਿਨ ਪੀਣ, ਅੱਛਾ ਗੱਲ ਇਹ ਵੀ ਅੱਜ ਨਾਲ ਸੰਬੰਧ ਬਹੁਤ ਹੈ ਪੀਣ ਪਿਆਉਣ ਦਾ। ਆ ਮੁੰਡੇ ਵੈਸੇ ਨਾ ਹੱਥ 'ਚ ਉਹਨਾਂ ਦੇ ਜਿਹੜੀਆਂ ਬੋਤਲਾਂ ਫੜੀਆਂ ਦੂਜੀਆਂ ਠੰਡੇ ਵਾਲੀਆਂ, ਪਰ ਅੱਜ ਠੰਡਾ ਜਿਹਦੇ ਹੱਥ 'ਚ ਮਰਜ਼ੀ ਜੋ ਮਰਜ਼ੀ ਫੜਿਆ ਹੋਵੇ ਠੰਡਾ ਨਹੀਂ ਮੰਨਿਆ ਜਾਣਾ, ਕਿਉਂਕਿ ਅੱਜ ਇਕੱਤੀ ਮਾਰਚ ਹੈ। ਸਹੀ ਗੱਲ ਹੈ। ਹਾਂ ਮੰਨ ਗਏ ਮੁੰਡੇ, ਮੰਨ ਗਏ, ਸਿਆਣੇ ਸਿਆਣੇ ਮੁੰਡੇ। ਨਹੀਂ ਮੰਨ ਲੈਂਦੇ, ਇਹ ਵੀ ਮੰਨ ਲੈਂਦੇ ਯਾਰ, ਗੱਲ ਹੀ ਕੋਈ ਨਹੀਂ। ਇਕੱਤੀ ਮਾਰਚ ਹੈ ਜੀ, ਅੱਜ ਖੁੱਲੀ ਛੁੱਟੀ ਆ। ਇੱਕ ਦਿਨ ਪੀਣ ਪਿਆਉਣ ਦੀ ਗੱਲ ਤੁਰ ਪਈ ਤੇ ਮਹਿਫਲ ਵਿੱਚ ਵਿਛਾਉਣ ਲਈ ਦਰੀ ਆ ਗਈ। ਖੁੱਲੀ ਬੋਤਲ ਤੇ ਖੁੱਲੇ ਨਸੀਬ ਮੇਰੇ, ਤੇ ਲਾਲ ਜੰਨਤਾਂ ਦੀ ਇੱਕ ਪਰੀ ਆ ਗਈ। ਹੋ ਲੈ ਗਏ ਜੂਏ ਦੇ ਅੱਡੇ ਤੇ ਯਾਰ ਮੈਨੂੰ ਹੋਏ, ਆਈ ਜੂਏ ਜੋ ਹਾਰ ਫਿਰ ਪੀਣੀ ਪੈ ਗਈ। ਮੈਂ ਬੜਾ ਸੋਚਿਆ ਸੀ ਇਹ ਚੰਦਰੀ ਨਹੀਂ ਪੀਣੀ, ਹੋ ਜਦੋਂ ਆ ਗਈ ਨਰਮਿਆਂ ਤੇ ਨਿਖਾਰ ਫਿਰ ਪੀਣੀ ਪੈ ਗਈ। ਹੋ ਪਿੰਡ ਦੇ ਨੇ ਹਾਏ ਬੈਲੀ ਬੰਦੇ, ਹੋ ਪਿੰਡ ਦੇ ਜਿੰਨੇ ਐ ਵੀ ਬੰਦੇ, ਸਭ ਨਾਲ ਤੇਰੀ ਯਾਰੀ। ਪਿੰਡ ਦੇ ਜਿੰਨੇ ਐ ਵੀ ਬੰਦੇ, ਪਿੰਡ ਦੇ ਜਿੰਨੇ ਐ ਵੀ ਬੰਦੇ, ਸਭ ਨਾਲ ਤੇਰੀ ਯਾਰੀ। ਵੇ ਨਾ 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 ਪੀਆ ਕਰ ਡੁੱਬ ਜਾਣਿਆ, ਨਾ ਪੀਆ ਕਰ ਡੁੱਬ ਜਾਣਿਆ,
ਦਾਰੂ ਤੇਰੀ ਮਾੜੀ,
ਨਾ ਪੀਆ ਕਰ ਲੈ ਜਾਣਿਆ,
ਦਾਰੂ ਤੇਰੀ ਮਾੜੀ,
ਵੇ ਨਾ ਪੀਆ ਕਰ ਮਰ ਜਾਣਿਆ, ਦਾਰੂ ਤੇਰੀ ਮਾੜੀ। ਕਿੱਲਾ ਇੱਕ ਜ਼ਮੀਨ ਵੇਚ ਕੇ, ਕਿੱਲਾ ਇੱਕ ਜ਼ਮੀਨ ਵੇਚ ਕੇ ਜੀ ਬੱਲਿਆਂ ਦੀ ਲੰਡੀ,
ਜੀ ਬੱਲਿਆਂ ਦੀ ਲੰਡੀ, ਜੀ ਬੱਲਿਆਂ ਦੀ ਲੰਡੀ।
ਓ ਬਾਪੂ ਤੇਰਾ ਪਿੰਡ ਦਾ ਮੋਰੀ, ਬਾਪੂ ਤੇਰਾ ਪਿੰਡ ਦਾ ਮੋਰੀ, ਤੂੰ ਕਰਵਾਉਣਾ ਭੰਡੀ,
ਤੂੰ ਕਰਵਾਉਣਾ ਭੰਡੀ, ਤੂੰ ਕਰਵਾਉਣਾ ਭੰਡੀ।
ਆਖੇ ਲੱਗ ਜਾ ਵਧੀਆ ਛੱਡ ਦੇ, ਆਖੇ ਲੱਗ ਜਾ ਵਧੀਆ ਛੱਡ ਦੇ, ਕਹਿੰਦੀ ਤੇਰੀ ਵੇ ਨਾ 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 ਪੀਆ ਕਰ ਡੁੱਬ ਜਾਣਿਆ,
ਦਾਰੂ ਤੇਰੀ ਮਾੜੀ,
ਪੀਆ ਕਰ ਡੁੱਬ ਜਾਣਿਆ,
ਦਾਰੂ ਤੇਰੀ ਮਾੜੀ,
ਨਾ ਪੀਆ ਕਰ ਡੁੱਬ ਜਾਣਿਆ,
ਦਾਰੂ ਤੇਰੀ ਮਾੜੀ,
ਨਾ ਪੀਆ ਕਰ ਮੇਰੇ ਵੀਰ ਨਾ,
ਦਾਰੂ ਤੇਰੀ ਮਾੜੀ,
ਨਾ ਪੀਆ ਕਰ ਡੁੱਬ ਜਾਣਿਆ,
ਦਾਰੂ ਤੇਰੀ ਮਾੜੀ,
ਵੇ ਨਾ ਪੀਆ ਕਰ ਡੁੱਬ ਜਾਣਿਆ, ਦਾਰੂ ਤੇਰੀ ਮਾੜੀ। ਬਹੁਤੀ ਪੀਣੀ ਸਿਹਤ ਲਈ ਹਾਨੀਕਾਰਕ ਹੈ।